ਅੱਜ ਫੇਰ ਦੁਬਾਰਾ ਦੇ ਕਿਸਾਨ ਦੇਸ਼ ਦੇ ਕਿਸਾਨ ਵੈਸੇ ਤਾਂ ਪਰ ਪੰਜਾਬ ਦੇ ਕਿਸਾਨ ਕਿਉਂਕਿ ਸਾਡਾ تعلق ਆ ਪੰਜਾਬ ਨਾਲ ਹੈ ਆਪ ਦੇ ਹੱਕਾਂ ਦੀ ਲੜਾਈ ਵਾਸਤੇ ਦਿੱਲੀ ਜਾ ਰਹੇ ਮੈਂ ਸਮਝਦਾ ਕਿ ਬਹੁਤ ਮਦਭਾਗਾ ਦੇਣਾ ਹੈ ਔਰ ਇਤਿਹਾਸ ਪਹਿਲੇ ਦਿਨਾਂ ਨੂੰ ਤੇ ਅੱਜ ਦੇ ਦਿਨਾਂ ਨੂੰ ਅੱਜ ਦੇ ਦਿਨ ਨੂੰ ਹਿਸਟਰੀ ਚ ਲਿਖੇਗਾ ਕਿ ਜਦੋਂ ਦੇਸ਼ ਦਾ ਅੰਡਾਤਾ ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਦਿੱਲੀ ਜਾ ਰਿਹਾ ਆਪਦੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਯਾਦ ਕਰਾਉਣ ਕਿ ਤੁਸੀਂ ਕੁਝ ਸਾਡੇ ਨਾਲ ਵਾਅਦੇ ਕੀਤੇ ਸਨ ਸਾਡੀਆਂ ਮੰਗਾਂ ਦੇ ਆਸੇ ਗੱਲਾਂ ਕੀਤੀਆਂ ਤੇ ਉਹਨੂੰ ਰਾਸਤੇ ਦੇ ਵਿੱਚ ਹੀ हरियाणा बॉर्डर ਤੇ ਜਿਸ ਪ੍ਰਕਾਰ ਰੋਕਣ ਦਾ ਕੰਮ ਕੀਤਾ ਜਾਂ ਮੈਂ ਸਮਝਦਾ ਕਿ ਪਾਕਿਸਤਾਨ ਤੋਂ ਵੀ ਉਹਨੂੰ ਇਸ ਤਰ੍ਹਾਂ ਬਣਾਤਾ ਕਿ ਜਿਵੇਂ ਪਾਕਿਸਤਾਨ ਦਾ ਬਾਰਡਰ ਹੈ ਹਜੇ ਕਿਤੇ ਨਾ ਕਿਤੇ ਢਿੱਲਮਸ ਪਾਕਿਸਤਾਨ ਬਾਰਡਰ ਤੇ ਵੀ ਹੋ ਸਕਦੀ ਹੈ ਕਿਉਂਕਿ ਅਸੀਂ ਦੇਖਿਆ ਉੱਥੇ ਜਾ ਕੇ ਤਾਰਾਂ ਹੀ ਲੱਗੀਆਂ ਵੱਡੇ ਵੱਡੇ ਬੈਰੀਕਡਸ ਔਰ ਕਿਸ ਤਰ੍ਹਾਂ ਲੰਬੇ ਲੰਬੇ ਉੱਥੇ ਕਿਲ ਬਿਚਾ ਦਿੱਤੇ ਗਏ ਨੇ ਸੜਕ ਤੇ ਤਾ ਜੋ ਕਿਸਾਨ ਆਪਦੀਆਂ ਮੰਗਾਂ ਵਾਸਤੇ ਦਿੱਲੀ ਨਾ ਪਹੁੰਚ ਸਕੇ ਚਲੋ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਸੀਗਾ ਕਿਉਂਕਿ ਪੰਜਾਬ ਨੂੰ ਵੱਖ ਸੂਬਾ ਵੇਖਿਆ ਜਾਂਦਾ ਸਾਰਾ ਦੇਸ਼ ਬੀਜੇਪੀ ਵੱਖ ਨਿਗਾ ਨਾਲ ਵੇਖਦੀ ਹੈ ਲੇਕਿਨ ਪੰਜਾਬ ਨੂੰ ਵੱਖਰੀ ਨਿਗਾ ਦਾ ਵੇਖਿਆ ਜਾਂਦਾ ਹੈ ਅਗਰ ਵੱਖਰੀ ਨਿਗਾ ਨਾਲ ਨਾ ਵੇਖਿਆ ਜਾਂਦਾ ਹੁੰਦਾ ਅੱਜ ਤੱਕ ਕਿਸਾਨਾਂ ਦੇ ਜਿਹੜੇ ਮਸਲੇ ਸੀਗੇ ਉਹ ਹੱਲ ਹੋ ਜਾਣੇ ਸੀ ਕਿਉਂਕਿ ਪਹਿਲਾਂ ਵੀ ਤਾਂ ਕਿਸਾਨ ਸਾਲ-ਸਾਲ ਭਰ ਅੰਦੋਲਨ ਕਰਕੇ ਸੱਤ-ਸੱਤ ਨੂੰ 100 ਲੋਕਾਂ ਨੂੰ ਸ਼ਹੀਦ ਕਰਾ ਕੇ ਆਪਦੀਆਂ ਮਾਵਾਂ ਨੂੰ ਆਪਦੀਆਂ ਭੈਣਾਂ ਨੂੰ ਆਪਦੇ ਜਵਾਨ ਪੁੱਤਰਾਂ ਨੂੰ ਆਪਦੇ ਬਜ਼ੁਰਗਾਂ ਫੇਰ ਉਹ ਟਿਕਰੀ ਬਾਗੜ ਤੋਂ ਮੁੜੇ ਸਾਕ ਜਦੋਂ 700 ਕਿਸਾਨ ਸ਼ਹੀਦ ਹੋਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੰਡ ਦੇ ਵਿੱਚ ਫੇਰ ਇਹ ਭਾਵਨਾ ਜਾਗੀ ਤੇ ਉਹਨਾਂ ਨੇ ਆਪਦੀ ਈਗੋ ਛੱਡੀ ਜਿੱਦ ਛੱਡ ਕੇ ਉਹਨਾਂ ਨੇ ਕਿਹਾ ਕਿ ਠੀਕ ਹੈ ਮੈਂ ਆਪਕੀ ਇਹ ਸਸਪੈਂਡ ਕਰਤਾ ਹੂੰ ਇਹ ਜਿਹੜੇ ਫਾਰਮ ਲਾਜ਼ ਹੈ ਤੇ ਮੈਂ ਇਹਨਾਂ ਤੇ ਗੌਰ ਫਰਮਾਵਾਂਗਾ ਤੇ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ ਲੇਕਿਨ ਕਿਸੇ ਨੇ ਨਹੀਂ ਪੁੱਛਿਆ ਗਿਆ ਹਜੇ ਤਾਂ ਪੰਜਾਬ ਦਾ ਕਿਸਾਨ ਹਰਿਆਣੇ ਚ ਵੜਿਆ ਹੀ ਨਹੀਂ ਉਹ ਹੁਣੇ ਸਾਡੀ ਵੱਲ ਅਥਰੂ ਗੈਸ ਦੇ ਗੋਲੇ ਤੇ ਹੁਣੇ ਉਹਨਾਂ ਨੇ ਆਪ ਦਾ ਚਾਲੂ ਕਰਤਾ ਮੇਰਾ ਖਿਆਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਮੋਰੀ ਹੋ ਕੇ ਕੀ ਇਹ ਸਾਡੀ ਸਰਜ਼ਮੀਨ ਹੈ ਹਜੇ ਹਰਿਆਣੇ 'ਚ ਵੜੇ ਨਹੀਂ ਜਦੋਂ ਹਰਿਆਣੇ 'ਚ ਵੜੇ ਫੇਰ ਅਸੀਂ ਤੁਸੀਂ ਕੋਈ ਦਖਲ ਅੰਦਾਜ਼ੀ ਕਰ ਸਕਦੇ ਹੋ ਪਰ ਚਲੋ ਜੋ ਹੋ ਰਿਹਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਔਰ ਦੂਜੇ ਪਾਸੇ ਦੁਨੀਆ ਦੇ ਵਿੱਚ ਅੰਦੋਲਨ ਹੋ ਰਹੇ ਨੇ ਚਾਹੇ ਉਹ ਪੈਰਿਸ ਹੈ ਚਾਹੇ ਅਮਰੀਕਾ ਹੈ ਉੱਥੇ ਵੀ ਕਿਸਾਨ ਅੰਦੋਲਨ ਕਰ ਰਹੇ ਨੇ ਉਹਨਾਂ ਨੂੰ ਭੀੜ ਦੀ ਦੱਸਿਆ ਜਾ ਰਿਹਾ ਉੱਥੋਂ ਦੀਆਂ ਸਰਕਾਰਾਂ ਕਹਿ ਰਹੀਆਂ ਨੇ ਕਿ ਇਹ ਉਹਨਾਂ ਦਾ ਰਾਈਟ ਹੈ ਅੰਦੋਲਨ ਕਰਨਾ ਆਪਦੀ ਆਵਾਜ਼ ਨੂੰ بلند ਕਰਨਾ ਔਰ ਇੱਥੇ ਕੀ ਆ ਜਾ ਰਿਹਾ ਕਿ ਇਹ ਭੀੜ ਤੰਤਰ ਹੈ ਇਹ ਭੀੜ ਤੰਤਰ ਨਹੀਂ ਇਹ ਦੇਸ਼ ਦਾ ਅੰਦਾਜ਼ਾ ਹੈ جنہیں انیس سو ستاٹ تو لے کے جنہوں ایم ایس پی لاغو ہوئی سی پارٹی دے دیش دے لوگ کا خاص کر کے میں جی. کسان منگ کی رہے کسان کہہ رہے ہیں کہ لیگلائز کر دیو ایم ایس پی اور یہ تو منیا جنہوں کسانہ نے اتونا چکیا کام سے کام اے تو کرو کہ ایم ایس پی ਜਿਹੜੀ ਹੈਗੀ ਆ ਉਹਦੇ ਤੋਂ ਥੱਲੇ ਕੋਈ ਖਰੀਦ ਨਹੀਂ ਕਰ ਸਕਦਾ ਅੱਜ ਕੱਲ ਕਿਸ ਪਾਰਟੀ ਦੀ ਹੁਣ ਰੋਜ਼ ਗਰੰਟੀਆਂ ਦੇ ਰਿਹਾ ਮੋਦੀ ਜੀ ਹਰ ਚੌਂਕ ਤੇ ਚਰਾਹੇ ਤੇ ਫਲੈਕਸ ਲੱਗਿਆ ਕਿ ਮੋਦੀ ਕੀ ਗਰੰਟੀ ਲੇਕਿਨ ਮੋਦੀ ਕੀ ਗਰੰਟੀ ਕਿਸਾਨੂ ਕੇ ਲਈ ਨਹੀਂ ਹੈ ਹੋਰ ਸਾਰੇ ਲੋਕਾਂ ਲਈ ਮੋਦੀ ਦੀ ਗਰੰਟੀ ਹੈ ਕਿਸਾਨ ਲਈ ਕਦੇ ਮੋਦੀ ਦੀ ਗਰੰਟੀ ਆਏਗੀ ਕਿਸਾਨ ਕਹਿ ਰਿਹਾ ਕਿ ਐਮ ਐਸ ਪੀ ਤੋਂ ਥੱਲੇ ਸਾਡਾ ਕੋਈ ਫਸਲ ਜਿਹੜੀ ਆ ਉਹ ਖਰੀਦੀ ਨਾ ਜਾਵੇ ਜੀਰੇ ਤੇ ਐਮ ਐਸ ਪੀ ਹੈ ਤੇ ਕੀ ਕੋਣਾ ਕਰ ਰਿਹਾ ਜੀ ਕਿਸਾਨ ਫਿਰ ਕਿਸਾਨ ਕੀ ਕਹਿ ਰਿਹਾ ਹੈ ਕਿ ਐਮਐਸਪੀ ਨੂੰ ਤੁਸੀਂ ਕੈਲਕੂਲੇਟ ਕਰੋ ਸੁਆਮੀਨਾਥਨ ਕਮਿਸ਼ਨ ਦੇ ਤਾਬਕ ਤੁਸੀਂ ਵੇਖੋ ਜੀ 1960 ਦੀ ਐਮਐਸਪੀ ਤੋਂ ਚੱਲੀ ਆ ਰਹੀ ਹੈ ਉਦੋਂ ਬਾਅਦ ਵਾਦੀ ਵਾਦੀ ਥੋੜਾ ਅੱਜ ਜਿਹੜੇ ਹਾਲਾਤ ਨੇ ਤਨਖਾਹਾਂ ਵਧ ਗਈਆਂ ਟੀਏਡੀਏ ਵਧਦੇ ਨੇ ਹਰ ਸਾਲ ਦੋ ਸਾਲਾਂ ਬਾਅਦ ਭੱਤੇ ਵਧਦੇ ਨੇ لیکن کسان دے بارے نہیں سوچا جاتا اج سوامی ناتن کمیشن دے مطابق اگر ایم ایس پی کلکولیٹ کر لو تو سات ہزار روپیہ پرتی کوانٹل اینا فصلوں کی ایم ایس پی بن جائے گی تے کسان مانگ کی رہا کسان کہ کی کرپا کر کے ایم ایس پی کی گرنٹی کر دیوں کی دو کہ ادو تھلے نہ خریدی جائے جو تھی ایم ایس پی دے رہے ہو تو سوامی ناتھن تو بولی جاؤ پھر کسان کی کہہ رہے جی کسان کہا کرز معاف کر دو ਅਧਿਕਰਜ ਕੀ ਹੈ ਜੀ ਜੇ ਪੰਜਾਬ ਦੀ ਗੱਲ ਕਰ ਲਈਏ ਤੇ ਮੇਰਾ ਖਿਆਲ ਤਕਰੀਬਨ 74-75 ਹਜ਼ਾਰ ਕਰੋੜ ਰੁਪਇਆ ਅੱਜ ਪੰਜਾਬ ਦੇ ਕਿਸਾਨ ਤੇ ਕਰਜਾ ਹੈਗਾ ਜੀ ਜਾਨੀ ਕਿ 24.92 ਲੱਖ ਲੋਕਾਂ ਤੇ ਕਰਜਾ ਹੈਗਾ ਜੀ ਕਿਸਾਨਾਂ ਤੇ ਤਕਰੀਬਨ 25 ਲੱਖ ਜੀ 25 ਲੱਖ ਕਹਿੰਦੇ 25 ਲੱਖ ਨੂੰ ਇਹ ਇਹ ਜਿਹੜਾ ਕਰਜ਼ਾ ਹੈਗਾ 74000 ਕਰੋੜ ਦਾ ਤੇ ਕੈਲਕੂਲੇਟ ਕਰ ਲਈਏ ਤਾਂ 2.95 ਲੱਖ ਕਰਜ਼ਾ ਇੱਕ ਕਿਸਾਨ ਤੇ ਮੰਦਾ ਜੀ ਤੇ ਕਿੰਨਾ ਕਰਜ਼ਾ ਜੀ ਤੇ ਮੈਨੂੰ ਯਾਦ ਹੈ 72000 ਕਰੋੜ ਰੁਪਈਆ ਯੂਪੀਏ ਦੀ ਸਰਕਾਰ ਨੇ ਕਈ ਵਾਰੀ ਸਾਨੂੰ ਕਹਿੰਦੇ ਆ 70 ਸਾਲਾਂ ਵਿੱਚ ਕੀ ਆਏ 72000 ਕਰੋੜ ਰੁਪਈਆ ਡਾਕਟਰ ਮਨਮੋਨ ਸਿੰਘ ਨੇ ਵੇਵ ਆਫ ਕਰਤਾ ਕਿਸਾਨਾਂ ਦਾ ਤੇ 46124 ਕਰੋੜ ਰੁਪਇਆ ਵੇਵ ਆਫ ਪੰਜਾਬ ਦੀ ਸਰਕਾਰ ਨੇ ਮਦਰਲੀ ਨੇ ਕਾਂਗਰਸ ਦੀ ਨੇ ਕੀਤਾ ਜਾਨੀ ਕਿ 5 ਲੱਖ 84000 ਲੋਕਾਂ ਦਾ ਕਰਜ਼ਾ ਅਸੀਂ ਮਾਫ ਕੀਤਾ 46124 ਕਰੋੜ ਰੁਪਇਆ ਇਹ ਸਾਡੀ ਜਿਹੜੀ ਕਰਜ ਤੇ ਧੱਲੇ ਦੱਬੀ ਸਰਕਾਰ ਹੈ ਪੰਜਾਬ ਉਹਨੇ ਕੀਤਾ ਪੰਜਾਬ ਦੀ ਸਰਕਾਰ ਨੇ ਤੇ ਤੁਹਾਡੇ ਤੋਂ 74000 ਕਰੋੜ ਦੀ ਅਸੀਂ ਮੰਗ ਕਰ ਰਹੇ ਹਾਂ ਤੇ 25 ਲੱਖ ਸਾਡਾ ਕਿਸਾਨ ਪੰਜਾਬ ਦਾ ਸੁਰਖਰੂ ਹੋ ਜੂਗਾ ਤੇ ਦੂਜੇ ਪਾਸੇ ਦੂਜੇ ਪਾਸੇ ਤੁਸੀਂ ਕਾਰਪੋਰੇਟ ادارے ਆ ਜਿਹੜੇ ਅਮੀਰ ਲੋਗ ਜਿਨ੍ਹਾਂ ਨੂੰ ਟਰਾਲੀਆਂ ਤੇ ਧਰਨਾ ਲਾਉਣ ਦੀ ਲੋੜ ਨਹੀਂ ਹੈ ਜਿਹੜੇ ਜੰਤਰ ਮੰਤਰ ਨਹੀਂ ਗਏ ਕਦੇ ਜਿਨ੍ਹਾਂ ਨੇ ਆਪ ਦਾ ਕੋਈ ਬੰਦਾ ਨਹੀਂ ਮਰਵਾਇਆ ਠੰਡਾਂ ਅੰਚੇ ਜਾ ਰਹਾ ਤਾਂ ਟਰੈਕਟਰ ਚੜਕੇ ਉਹਨਾਂ ਦਾ 15 ਲੱਖ ਕਰੋੜ ਰੁਪਇਆ ਦੇਸ਼ ਦੀ ਇਹ ਸੈਂਟਰ ਸਰਕਾਰ ਨੇ माफ ਕਰਤਾ 15 ਲੱਖ ਕਰੋੜ ਰੁਪਇਆ ਤੇ ਟੋਟਲ ਅਗਰ ਦੇਸ਼ ਤੇ ਗੱਲ ਕਰ ਲਓਗੇ ਤਾਂ ਮੇਰੇ ਖਿਆਲ 3.5 ਲੱਖ ਕਰੋੜ ਰੁਪਇਆ ਕਰਜ਼ਾ ਹੋਏਗਾ 3.5 ਲੱਖ ਕਰੋੜ ਰੁਪਇਆ ਪੂਰੇ ਪੰਜਾਬ ਦੇ ਕਿਸਾਨਾਂ ਤੇ ਲੇਕਿਨ ਉਹ ਨਹੀਂ माफ ਕਰੋਗੇ 15 ਲੱਖ ਕਾਰਪੋਰੇਟ ਅਧਾਰਿਆਂ ਦਾ माफ ਕਰ ਦੇਉਗੇ ਇਹਨੇ ਛੋ ਮੈਂ ਦੱਸਣਾ ਚਾਹਣਾ ਤੁਹਾਨੂੰ ਪੱਤਰਕਾਰ ਸਾਫ਼ੀਆਂ ਨੂੰ 3.5 ਲੱਖ ਕਰੋੜ ਰੁਪਇਆ ਵੈਲਫੁਲ ਡਿਫਾਲਟ ਡਿਫਾਲਟਰ ਦਾ ਮਾਫ ਕਰਤਾ ਬਿਲਫੁੱਲ ਡਿਫਾਲਟਰ ਉਹ ਹੁੰਦਾ ਹੈ ਕਿ ਜੀ ਨੇ ਸਰਕਾਰ ਨਾਲ ਇਸ ਨiyet ਨਾਲ ਪੈਸਾ ਲਿਆ ਕਿ ਮੈਂ ਪੈਸਾ ਮੋੜਨਾ ਹੀ ਨਹੀਂ ਜਿਹੜਾ ਲਿਆ ਵੇ ਲੋਣੇ ਇਹ ਦੇਣਾ ਨਹੀਂ ਹੈ ਉਹ ਵੀ ਕਾਰਪੋਰੇਟ ਅਧਾਰਿਆਂ ਦਾ 3.5 ਲੱਖ ਕਰੋੜ ਰੁਪਇਆ ਮਾਫ ਕਰਤਾ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਨਵੇਂ ਸਿਰਿਓਂ ਇਹਨਾਂ ਨੂੰ ਲੋਨ ਦੇਣਾ ਸ਼ੁਰੂ ਕਰੋ ਇਹਨੂੰ ਮਾਫ ਕਰ ਦਿਓ ਤੇ ਕਿਸਾਨ ਤੇ ਕਰਜ਼ਾ ਕੀ ਹੈ ਸਾਹ ਜਿਹਦੇ ਕੋਲੇ 2.94 ਲੱਖ ਰੁਪਏ ਦਾ ਕਰਜ਼ਾ ਹੈ ਪੂਰਾ ਸਭ ਕੁਝ ਗੈਣੇ ਹੈ ਕੁਰਕ ਹੈ ਉਹਨੂੰ ਕੋਈ ਕਰਜ਼ਾ ਨਹੀਂ ਦੇ ਰਿਹਾ ਉਹਨੂੰ 10000 ਰੁਪਏ ਦਾ ਕਰਜ਼ਾ ਨਹੀਂ ਮਿਲ ਰਿਹਾ ਉਹਨੂੰ ਆਪਦੀ ਕੁੜੀ ਵਿਆਹਣ ਵਾਸਤੇ ਪੈਸੇ ਨਹੀਂ ਮਿਲ ਰਹੇ ਇਹ ਅਨਿਆਇ ਨਹੀਂ ਹੈ ਇਹ ਤੱਕਾ ਨਹੀਂ ਹੈ ਇਸ ਕਰਕੇ ਫਾਰਮਰ ਦੇਸ਼ ਦਾ ਸੂਸਾਈ ਕਰ ਰਿਹਾ ਤੁਸੀਂ ਕਹਿੰਦੇ ਹੋ ਜੀਡੀਪੀ ਗਰੋਥ ਫਲਾਹ ਦੀ ਗੱਲ ਅੱਜ ਕਿਸਾਨ ਦਾ ਕਿਸਾਨ ਦੀ ਆਮਦਨ ਕੀ ਹੈ ਪਤਾ ਹੈ ਅੱਜ ਦੇ ਮਤਾਬਕ ਜੇ ਤੁਸੀਂ ਕੈਲਕੂਲੇਟ ਕਰੋਗੇ ਤਾਂ ਪਰ ਡੇ 27 ਰੁਪਏ ਕਿਸਾਨ ਦੇ ਖਾਤੇ ਹੁੰਦੇ ਆ 365 ਦਿਨਾਂ 'ਚ ਪ੍ਰਤੀ ਇਕ ਅੱਜ ਮੇਰੇ ਕਿਸਾਨ ਦੀ ਇੰਨੀ ਤਰਸ ਲੋ ਘਾ ਲੱਤੇ ਇਸੇ ਕਰਕੇ ਕਿਸਾਨ ਕਿਸਾਨ ਦਾ ਚਿਤ ਨਹੀਂ ਕਰਦਾ ਕਿ ਟਰਾਲੀਆਂ ਤੇ ਚੜ ਕੇ ਠੰਣਾ ਚ ਬਜ਼ੁਰਗਾਂ ਨੂੰ ਆਪਦੇ ਪਿਓਆਂ ਨੂੰ ਆਪਦੀਆਂ ਮਾਮਾਂ ਨੂੰ ਆਪਦੇ ਭਰਾਵਾਂ ਨੂੰ ਟਰਾਲੀਆਂ ਤੇ ਚੜਾ ਚੜਾ ਕੇ ਦਿੱਲੀ ਵੱਲ ਕੂਚ ਕਰੇ ਔਰ ਇੱਕ ਇੱਕ ਸਾਲ ਉੱਥੇ ਤੰਬੂਆਂ ਚ ਬੈਠਾ ਰਹੇ ਇੱਕ ਪਾਸੇ ਮੌਤ ਨਜ਼ਰ ਆ ਰਹੀ ਹੈ ਇਸ ਕਰਕੇ ਅੱਜ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਦਿੱਲੀ ਵੱਲ ਉਹਨੇ ਕੂਚ ਕੀਤਾ ਹੈ ਹੋਰ ਕੀ ਕਹਿ ਰਿਹਾ ਹੈ ਉਹਨਾਂ ਦੀ ਮੰਗ ਸੀ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਫਾਰਮਰ ਮਰ ਗਏ ਨੇ ਉਦੋਂ ਐਸਿਟੇਸ਼ਨ ਦੇ ਵਿੱਚ ਇੱਕ ਸਾਦਾ ਨਹੀਂ ਮੰਗਿਆ ਕਿ ਅਸੀਂ ਇਹਨਾਂ ਨੂੰ ਕੁਛ ਨਾ ਕੁਛ ਦਿਆਂਗੇ ਕੰਪੰਸੀਟ ਕਰਾਂਗੇ ਪਰ ਲੇਕਿਨ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਆ ਇਹੇ ਮੰਗ ਹੈ ਇਹ ਕੋਨਾਂ ਨੇ ਕਿਹਾ ਸੀ 2013 ਦਾ ਲੈਂਡ ਆਰਡੀਨੈਂਸ ਬਿਲ ਜਿਹੜਾ ਲੈ ਕੇ ਆਈ ਸੀ ਪੰਜਾਬ ਦੀ ਹਿੰਦੁਸਤਾਨ ਦੀ ਸਰਕਾਰ ਉਸ ਵੇਲੇ ਦੀ ਯੂਪੀ ਮੈਨੂੰ ਪਤਾ ਹੈ ਰਾਹੁਲ ਗਾਂਧੀ ਨੇ ਬੱਟਾ ਪਰਸੋਲ ਤੇ ਯਾਤਰਾ ਕਰਕੇ ਉਹਨਾਂ ਨੇ ਉਦੋਂ ਇੱਕ ਕਾਨੂੰਨ ਲੈ ਕੇ ਆਂਦਾ ਸੀ ਠੀਕ ਹੈ ਉਹ ਪਤਾ ਨਹੀਂ ਚੱਲਿਆ ਕਿ 80% ਪਿੰਡ ਦੇ ਲੋਕਾਂ ਦੀ ਸਹਿਮਤੀ ਤੋਂ ਬਿਨਾ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ ਜਿੰਨਾ ਚਿਰ 80% ਪਿੰਡ ਦੇ ਲੋਕ ਸਹਿਮਤ ਨਹੀਂ ਹੋਣਗੇ ਕਿਉਂਕਿ ਕਾਰਪੋਰੇਟ ادارے ਆਉਂਦੇ ਸੀ ਲੈਂਡ ਅਕਵਾਇਰ ਕਰ ਲੈਂਦੇ ਸੀ ਕਈ ਕਈ ਸਾਲ ਪਈ ਰਹਿੰਦੀ ਹੈ ਜ਼ਮੀਨ ਉਹਨਾਂ ਦੇ ਕੁਝ ਨਹੀਂ ਬੰਦਾ ਤੇ ਫਿਰ ਜਿਹੜੀ ਜ਼ਮੀਨ ਆ ਉੱਥੇ ਪਾਕਿਸਤਾਨ ਤੋਂ ਜ਼ਮੀਨ ਖੋ ਲਈ ਜਾਂਦੀ ਹੈ ਉਹ ਕਹਿੰਦੇ ਕਿ ਉਹਨੂੰ ਰੀਸਟੇਟ ਕਰੋ ਉਹ ਕਾਨੂੰਨ ਜਿਹੜਾ ਉਸੇ ਦਾ ਉਸੇ ਤਰ੍ਹਾਂ 2013 ਦੇ ਵਿੱਚ ਜਿਹੜਾ ਬਣਾਇਆ ਸੀ ਉਹ ਉਹਨੇ ਨਿਯਮਾਂ ਦੇ ਸਾਬ ਲਾਗੂ ਹੋਣਾ ਚਾਹੀਦਾ ਫੇਰ ਕਹਿ ਰਹੇ ਆ ਜਿਹੜੀਆਂ ਐਫ ਆਈ ਆਰਸ ਹੋਈਆਂ ਉਹਨਾਂ ਦੇ ਉੱਤੇ ਉਹਨਾਂ ਨੂੰ ਕੈਨਸਲ ਕਰੋ ਤੁਸੀਂ ਕਿਹਾ ਸੀ ਕੈਨਸਲ ਕਰ ਦਿਆਂਗੇ ਉਹ ਤਲਵਾਰ ਹਜੇ ਦੀ ਹਜੇ ਲਟਕਰੀ ਏ ਲੋਕਾਂ ਦੇ ਉੱਤੇ

ہیں ایس طرح پیرامیٹری فورسز نو ٹریننگ دیتی جا رہی جو میں کوئی حملہ ہو رہا ہون. گل بات کر لو اور جو پرومسز پورا کر لو بلکل ٹھیک ہے ان کسان نے دیکھنا کہ پہلے ابھی دو سال بیٹھے رہے یہ پختہ سما ہے اج ہر ویکتی سرکار بنا کسے نو بھارت رتن دیتا جا کسی کا کرز معاف ہوا جہر کارپوریٹ ادارے خوش کیتا جا رہا ہے پھر کسان کیوں نہیں کیوں پنجاب رہا ہے کی پنجاب ووٹا نہیں پاؤں اس کر کے اج کیوں نہیں بی جے پی دے لیڈر بول دے پنجاب دے اج کیوں نہیں بی جے پی دے لیڈر جا کے اتنے دھرنا لا کے بیٹھتے اج گل کرنی چاہیے بی جے پی لوگ جس طرح کا ماحول بنیا ہوا ہے ਸੋ ਮੈਂ ਅੱਜ ਦੇ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਔਰ ਵਰਕਿੰਗ ਪ੍ਰਧਾਨ ਤੇ ਸਾਡੀ ਲੀਗਲ ਟੀਮ ਕਿਉਂਕਿ ਕਿਸਾਨਾਂ ਨੇ ਸਾਨੂੰ ਕਿਹਾ ਕਿ ਅਸੀਂ ਕਿਸੇ ਪ੍ਰਕਾਰ ਦਾ ਪੋਲੀਟੀਕਲ ਪਾਰਟੀਆਂ ਸਾਡੇ ਅੰਦੋਲਨ 'ਚ ਹਿੱਸਾ ਨਾ ਲੈਣ ਬਿਲਕੁਲ ਠੀਕ ਹੈ ਜੋ ਉਹਨਾਂ ਦਾ ਫੈਸਲਾ ਹੈ ਸਾਡੇ ਸਿਰ 'ਤੇ ਲੇਕਿਨ ਅਸੀਂ ਉਹਨਾਂ ਦੀ ਮੋਰਲ سپورਟ ਇੱਥੇ ਬੈਠੇ ਡਟ ਕੇ ਕਰਨੀ ਅਸੀਂ ਅੰਦੋਲਨ 'ਚ ਬੇਸ਼ੱਕ ਨਾ ਜਾਈਏ ਜਿੰਨਾ 'ਚ ਕਰੋ ਸਾਦੇ ਨਹੀਂ ਜਦੋਂ ਸਾਨੂੰ ਕਹਿਣਗੇ ਅਸੀਂ ਜਾਵਾਂਗੇ ਮੇਰਾ ਤਾਂ ਦਿਲ ਕਰਦਾ ਅੱਜ ਹੀ ਜਾਵਾਂ ਲੇਕਿਨ ਜਦੋਂ ਸੰਦੇਸ਼ ਹੋਏਗਾ ਅਸੀਂ ਉੱਥੇ ਜਾ ਕੇ ਲੜਾਈ ਲੜਾਂਗੇ ਸਾਰੀ ਪੰਜਾਬ ਦੀ ਕਾਂਗਰਸ ਪਰ ਮੈਂ ਵਾਰਨੀ ਔਰ ਚੇਤਾਵਨੀ ਦੇਣਾ ਚਾਹਣਾ ਕੇਂਦਰ ਦੀ ਸਰਕਾਰ ਨੂੰ ਔਰ ਹਰਿਆਣਾ ਦੀ ਸਰਕਾਰ ਨੂੰ ਖਾਸ ਕਰਕੇ ਹਰਿਆਣਾ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਕਿ ਜਿਸ ਪ੍ਰਕਾਰ ਦਾ ਤੁਹਾਡਾ ਰਵਈਆ ਹੈ ਸਾਡੇ ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਚੰਗੀ ਗੱਲ ਨਹੀਂ ਹੈ ਔਰ ਅਗਰ ਇੱਕ ਵੀ ਕਿਸਾਨ ਦਾ ਨੁਕਸਾਨ ਹੋ ਗਿਆ ਨਾ ਪੂਰਾ ਭੁਗਤਾਨ ਤੁਹਾਡੀਆਂ ਸਰਕਾਰਾਂ ਨੂੰ ਕਰਨਾ ਪਏਗਾ ਇਹ ਪੰਜਾਬੀ ਹੈ ਇਹਨਾਂ ਨੇ ਇੰਨੀ ਮੰਨੀ ਪਹਿਲੀ ਆਈ ਇਹਨਾਂ ਨੇ ਨੱਕ ਮੋੜ ਕੇ 700 ਲੋਕ ਸ਼ਹੀਦ ਕਰਾ ਕੇ ਆ ਆ ਦੀ ਗੱਲ ਤੁਸੀਂ ਤੁਸੀਂ ਭੱਜ ਗਏ ਹੋ ਆ ਆ ਦੀ ਗੱਲ ਤੋਂ ਇਹ ਤੁਹਾਡੇ ਤੋਂ ਮਨਾ ਕੇ ਆਈ ਸੀ ਤੁਸੀਂ ਆ ਕੇ ਅਨਾਉਂਸ ਜੋ ਕੀਤਾ ਸੀ ਮੋਦੀ ਜੀ ਕੀ ਲੀਗਲ ਗਰੰਟੀ ਹੈ ਉਹ ਤਾਂ ਹਜੇ ਆਉਣੀ ਹੈ ਆ ਤੁਸੀਂ ਕਿਹਾ ਸੀ ਇਹਰੇ ਤੇ ਖੜੋ ਜੋ ਤੁਸੀਂ ਗਰੰਟੀ ਦਿੱਤੀ ਸੀ ਪੰਜਾਬ ਦੇ ਕਿਸਾਨਾਂ ਨੂੰ